ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ ਪੰਜਾਬ ਨੂੰ ਹਰੇ ਤਿੱਕਰ ਆਪਣਾ ਅੰਗ ਨਹੀਂ ਸਮਝਿਆ ਤੇ ਪੰਜਾਬ ਦੇ ਰਹਿਣ ਵਾਲਿਆਂ ਨੂੰ ਆਪਣਾ ਅੰਗ ਕਿਸ ਤਰ੍ਹਾਂ ਸਮਝ ਸਕਦੇ ਆ ਗਿਆਨੀ ਸੰਸਕੀ ਮਸਕੀਰਾਂ ਨੇ ਇਹ ਗੱਲ ਕਿਉਂ ਆਖੀ ਆਖਰ ਕੀ ਵਜਾ ਹੈ ਕਿ ਹਰੇ ਤਿੱਕਰ ਪੰਜਾਬ ਦੇ ਰਹਿਣ ਵਾਲਿਆਂ ਨੂੰ ਉਹਨਾਂ ਦੇ ਰਾਈਟ ਨਹੀਂ ਮਿਲਦੇ ਪਏ ਜਾਂ ਪੰਜਾਬ ਨੂੰ ਕਿਉਂ ਨਹੀਂ ਆਪਣਾ ਅੰਗ ਸਮਝਦੇ ਪਏ ਗਾਨੀਸਨ ਸਿੰਘ ਮਸਕੀਰ ਨੇ ਬੜੀ ਤਫਸੀਲ ਦੇ ਨਾਲ ਅੱਜ ਦੀ ਕਥਾ ਦੇ ਵਿੱਚ ਬਿਆਨ ਕੀਤਾ ਵਾ ਤੇ ਹੁਣ ਜੋ ਮੌਜੂਦਾ ਸੂਰਤ ਹਾਲ ਸਿੱਖਾਂ ਦੀ ਸਿੱਖਾਂ ਦੇ ਨਾਲ ਜੋ ਹੋ ਰਿਹਾ ਵਾ ਇਸ ਦੇ ਬਾਰੇ ਵੀ ਗਾਨੀਸਨ ਸਿੰਘ ਮਸਕੀਰ ਹੁਣ ਅੱਜ ਦੱਸਦੇ ਪਏ ਆਪਣੀ ਕਥਾ ਦੇ ਅੰਦਰ ਬਹੁਤ ਵਧੀਆ ਤੇ ਬਹੁਤ ਸ਼ਾਨਦਾਰ ਕਥਾ ਪਹਿਲਾਂ ਪਾ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਵਿਚਾਰ ਤੋਂ ਸੇ ਸਿੱਖਾ ਆਪਣੇਆਂ ਨਾਲ ਵੈਰ ਕਮਾਲ ਦੀ ਗੱਲ ਪੰਜਾਬ ਦੇਸ਼ ਦਾ ਅੰਗ ਤੇ ਸਾਰੇ ਪ੍ਰਾਂਤਾਂ ਨੂੰ ਹਰ ਤਰੀਕੇ ਨਾਲ ਸੰਪੰਨ ਕਰਨ ਦੀ ਕੋਸ਼ਿਸ਼ ਕਰੋ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੋ ਜੇ ਤੁਸੀਂ ਐਨਐਸਏ ਵੀ ਲਾਓ ਤੇ ਬਾਕੀ ਪ੍ਰਾਂਤਾਂ ਦੀ ਸਜ਼ਾਇਤ ਸਾਲ ਦੀ ਪੰਜਾਬ ਦੇ ਜ 2 ਸਾਲ ਦੀ ਇੱਥੇ 2 ਸਾਲ ਦੀ ਜਿਸ ਜਿਸ ਪ੍ਰਾਂਤ ਵਿੱਚ ਤੁਸੀਂ ਡੈਮ ਬਣਾਓ ਉਸ ਪ੍ਰਾਂਤ ਦੇ ਹਵਾਲੇ ਕਰ ਦਿਓ ਪਰ ਇੱਥੇ ਤੁਸੀਂ ਭਾਖੜਾ ਬਣਾਓ ਤੇ ਆਪਣਾ ਹੀ ਕੰਟਰੋਲ ਰੱਖੋ ਪੰਜਾਬ ਨੂੰ ਨਹੀਂ ਦੇਣਾ ਇਹ ਕਿਉਂ ਦਿੱਤਾ ਜਾਂਦਾ ਇਹਨੂੰ ਤੁਸੀਂ ਅੰਗ ਕਦੀ ਸਮਝਿਆ ਹੀ ਨਹੀਂ ਕਿ ਜਦ ਤੁਸੀਂ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਦੇ ਤੇ ਪੰਜਾਬ ਦੇ ਚ ਰਹਿਣ ਵਾਲਾ ਤੁਹਾਡਾ ਅੰਗ ਕਿਸ ਤਨਾ ਹੋਵੇਗਾ ਉਸ ਨੂੰ ਤੁਸੀਂ ਆਪਣਾ ਇੱਕ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਆਪਣੋਂ ਸੇ ਬਹਿਰ ਰੱਖਣਾ ਤੂੰ ਨੇ ਬੁੱਤੋਂ ਸੇ ਸਿੱਖਾ ਇਹਨੂੰ ਪਤਾ ਹੀ ਨਹੀਂ ਸਿੱਖ ਇਸ ਦੇਸ਼ ਦਾ ਜਿੰਨਾ ਆਪਣਾ ਹੈ ਹੋਰ ਕੋਈ ਆਪਣਾ ਨਹੀਂ ਇੱਥੇ ਤੇ ਪੁਰਾਣੇ ਬੰਦੇ ਜੈ ਚੰਝ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇੱਥੇ ਤੇ ਖਿਮਾ ਕਰਨੀ ਭਗਤ ਸਿੰਘ ਜੈਸੇ ਸਿੱਖਾਂ ਦੇ ਵਿੱਚ ਪੈਦਾ ਹੋਏ ਜੋ ਦੇਸ਼ ਨੂੰ ਆਜ਼ਾਦ ਕਰਾਉਂਦੇ ਰਹੇ ਇੱਥੇ ਬ੍ਰਾਹਮਣਾਂ ਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਕਿਤੇ ਇਤਿਹਾਸ ਹੈ ਸਾਹਮਣੇ ਤੇ ਅਸ ਹੈ ਸਾਡੇ ਵਿੱਚ ਤੁਸੀਂ ਇੱਕ ਤੇ ਜੈ ਚੰਦ ਪੈਦਾ ਕਰਕੇ ਦਿਖਾਓ ਇਤਿਹਾਸ ਪੜ੍ਹ ਕੇ ਵੇਖੋ ਪੁਰਾਣਾ ਜੈ ਚੰਦਾਂ ਦੀਆਂ ਡਾਰਾਂ ਦੀਆਂ ਡਾਰਾਂ ਲੱਗੀਆਂ ਪਈਆਂ ਨੇ ਇਹਨਾਂ ਵਿੱਚ ਅਥਾ ਅਨੰਤ ਤੇ ਕਮਾਲ ਦੀ ਗੱਲ ਆਪਣੋਂ ਸੇ ਬੈਰ ਰੱਖਣਾ ਇਕਬਾਲ ਕਹਿੰਦਾ ਹੈ ਵੀ ਮੈਂ ਇਸ ਦੇਸ਼ ਦਾ ਵਾਸੀ ਹਾਂ ਮੈਂ ਇਸ ਦੇਸ਼ ਦੇ ਵਿੱਚ ਰਹਿੰਦਾ ਇਸ ਦੇਸ਼ ਵਿੱਚ ਜਮਿਆ ਬਲਿਆ ਮੇਰੇ ਪਿਤਾ ਪਤਾਮਾਇ ਇਸ ਦੇਸ਼ ਦੇ ਪਰ ਆਪਣੋਂ ਸੇ ਬੈਰ ਰੱਖਣਾ ਤੂੰ ਨੋ ਬੁਧੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾ ਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਹੁਣ ਇਹ ਸ਼ਹਿਰ ਗੁਰੂ ਰਾਮਦਾਸ ਦੀ ਰਵਸਾਇਆ ਹੋਇਆ ਹੈ ਨਾ ਤੇ ਕਦਮ ਕਦਮ ਦੇ ਉਤੇ ਹਰ ਚੌਕ ਦੇ ਤੇ ਕੁਝ ਐਸੇ ਆਕਾਰ ਬਣਾਏ ਜਾਣ ਪਥਰਾਂ ਦੇ ਜਿੱਥੋਂ ਗੁਰੂ ਰਾਮਦਾਸ ਦੀ ਝਲਕ ਹਰ ਪਾਸੇ ਮਿਲੇ ਸ਼ਹਿਰ ਗੁਰੂ ਰਾਮਦਾਸ ਦਾ ਜੇ ਤੁਸੀਂ ਸਾਰੇ ਸ਼ਹਿਰ ਵਿੱਚ ਘੁੰਮ ਫਿਰੋ ਸਿਮਾਤ ਨੇ ਇਸ ਤਰ੍ਹਾਂ ਕੇ ਅਹੰਕਾਰ ਬਣਾਏ ਗਏ ਨੇ ਜਿਹਦੇ ਨਾਲ ਗੁਰੂ ਰਾਮਦਾਸ ਜੀ ਨੂੰ ਭੁੱਲ ਜਾਣ ਇਹ ਲੋਕੀ ਭੁੱਲ ਜਾਣ ਆਪਣੋਂ ਸੇ ਬਹਿਰ ਰੱਖਣਾ ਤੂੰ ਨੋ ਬੁੱਤੋਂ ਸੇ ਸਿੱਖਾ ਅੱਦ ਹੋ ਗਈ ਐਨਾ ਮੁਤਸ਼ੱਬ ਪਣਾ ਐਨੇ ਤੰਗ ਦੇ ਲਈ ਜੋ ਮੈਂ ਇਸ ਸ਼ਹਿਰ ਵਿੱਚ ਘੁੰਮ ਫਿਰ ਕੇ ਦੇਖਦਾ ਆਪਣੋਂ ਸੇ ਬਹਿਰ ਰੱਖਣਾ ਤੂੰ ਨੇ ਬੁੱਤੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਇਸ ਤੋਂ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਪਸਾਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਜਾਨ ਦੇ ਦਿੱਤੇ ਤਿਲਕ ਤੇ ਜਨੇਊ ਦੀ ਖਾਤਰ ਤੇ ਤਿਲਕ ਤਾਰੇ ਜਨੇਊ ਤਾਰੇ ਕਦੀ ਜੋ ਹੈ ਸਰੇ ਆਮ ਨਹੀਂ ਕਹਿੰਦਾ ਕਿ ਮੇਰਾ ਜਨੇਊ ਬਚਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਦਾ ਸਦਕਾ ਬਖਸ਼ੇ ਦਾ ਸਦਕਾ ਕੋਈ ਕਹਿੰਦਾ ਵੈਰੀ ਹੋ ਗਏ میں ایک دفعہ آگ بھی لائی گئی سے اپنوں سے بیر رکھنا ت نے سیکھا جنگو جدل سکھایا وائس کو بھی خدا نے تنگ آ کے میں نے آخر حرم کو چھوڑا وائس کا چھوڑا چھوڑے تیرے فسانے وی ایتی پینتی سال پہلے اقبال نے ایک گل کی ہے چھے سو سال پہلے قبیر کہندہ ہے ہمرا جھگرا رہا نہ کو پنڈت مولان چھاڑے دو ਭਾਤ ਇਹ ਬ੍ਰਾਹਮਣ ਜੇ ਇਕਬਾਲ ਦੇ ਟਾਈਮ ਇਤਨਾ ਕਠੋਰ ਸੀ ਤੇ ਕਬੀਰ ਦੇ ਵਕਤ ਵੀ ਇਤਨਾ ਕਠੋਰ ਸੀ ਤੇ ਜੇ ਕਬੀਰ ਦੇ ਵਕਤ ਇਤਨਾ ਕਠੋਰ ਸੀ ਤੇ ਮਹਾਤਮਾ ਬੁੱਧ ਦੇ ਵਕਤ ਵੀ ਇਤਨਾ ਕਠੋਰ ਸੀ ਕਦੇ ਉਸਨੇ ਬ੍ਰਾਹਮਣੀ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਆਖਿਆ ਨਹੀਂ ਇਹ ਕਠੋਰਤਾ ਮੈਨੂੰ ਕਬੂਲ ਨਹੀਂ ਇਹ ਮੈਨੂੰ ਜੋ ਹੈ ਪਰਵਾਹ ਨਹੀਂ ਤੋਂ ਬ੍ਰਾਹਮਣੀ ਨਿਜ਼ਾਮ ਦੀਆਂ ਧਜੀਆਂ ਉਡਾਈਆਂ ਮਹਾਤਮਾ ਬੁੱਧ ਨੇ ਤੇ ਪਤਾ ਹੈ ਬ੍ਰਾਹਮਣ ਚੁੱਕੇ ਕਠੋਰ ਤੇ ਸੀ ਸ਼ਸਤਰ ਲੈ ਕੇ ਆਇਆ 12 ਲੱਖ ਬੋਧ ਵਿਖਸ਼ੂ ਕਤਲ ਕਰ ਦਿੱਤੇ ਗਏ ਦੇਸ ਦੇ ਦੇਸ ਬ੍ਰਾਹਮਣ ਦੇ ਇਸ਼ਾਰੇ ਨਾਲ ਸ਼ੰਕਰਾਚਾਰੀ ਦੇ ਇਸ਼ਾਰੇ ਇਤਿਹਾਸ ਪੜ ਕੇ ਤੇ ਦੇਖੋ ਬ੍ਰਾਹਮਣੀ ਨਿਜ਼ਾਮ ਤੋਂ ਜਦ ਵੀ ਕੋਈ ਬਾਗੀ ਹੋਇਆ ਭਈ ਇਹ ਨਿਜ਼ਾਮ ਸਾਨੂੰ ਪਰਵਾਨ ਨਹੀਂ ਇਹ ਤੇ ਪੱਥਰ ਹੈ ਇਹਦੇ ਨਾਲ ਤੇ ਜਿਹੜਾ ਨੇੜੇ ਆਂਦਾ ਉਹਦਾ ਸਿਰ ਟੁੱਟਦਾ ਇਹ ਤੇ ਪੱਥਰ ਹੈ ਪੱਥਰ ਸਾਨੂੰ ਕਬੂਲ ਨਹੀਂ ਕੋਈ ਜਿੰਮਦਾ ਜਗਦਾ ਮਨੁੱਖ ਬੈਠਣਾ ਚਾਹੀਦਾ ਹੈ ਪੱਥਰ ਕਿਉਂ ਬੈਠਣਾ ਪੱਥਰ ਤੇ ਦੇਸ਼ ਨਾਲ ਟਕਰਾਨਗੇ ਦੇਸ਼ ਨੂੰ ਚਿਕਨਾ ਚੋਰ ਕਰਨਗੇ ਤੋ 12 ਲੱਖ ਬੋਧ ਭਿਖਸ਼ੂ ਮੌਤ ਦੇ ਘਾਟ ਉਤਾਰ ਦਿੱਤੇ ਗਏ ਤੇ ਬਾਕੀ ਬੋਧ ਭਿਖਸ਼ੂ ਭੱਜ ਗਏ ਬ੍ਰਾਹਮਣਾਂ ਨੇ ਦੇਸ਼ ਵਿੱਚ ਰਹਿਣ ਨਹੀਂ ਦਿੱਤਾ ਤੇ ਕਰਨ ਨਹੀਂ ਦਿੱਤਾ ਕਬੀਰ ਪੰਥੀ ਖੜੇ ਹੋਏ ਸਨ ਬ੍ਰਾਹਮਣਾਂ ਨੇ ਮਿਟਾ ਦਿੱਤੇ ਇਤਨੀ ਮਾਰਸ ਪਰ ਸੁਆਮੀ ਮਹਾਵੀਰ ਨੇ ਜੈਨ ਪੰਥ ਚਲਾਇਆ ਬ੍ਰਾਹਮਣਾਂ ਨੇ ਚਲਣ ਨਹੀਂ ਦਿੱਤਾ ਸਮੁੱਚੇ ਦੇਸ਼ ਵਿੱਚ 50 ਲੱਖ ਤੋਂ ਜ਼ਿਆਦਾ ਨਹੀਂ ਨੇ ਸੁਆਮੀ ਮਹਾਵੀਰ ਵੀ ਬ੍ਰਾਹਮਣੀ ਮਤ ਤੋਂ ਇਨਕਾਰੀ ਹੋਏ ਤੇ ਬ੍ਰਾਹਮਣ ਨੇ ਨਹੀਂ ਚਲਣ ਦਿੱਤਾ 50 ਲੱਖ ਤੋਂ ਜ਼ਿਆਦਾ ਨਹੀਂ ਨੇ ਹਾਲਾਂਕਿ ਜੈਨੀਆਂ ਦੇ 24 અવਤਾਰ ਨੇ ਤੇ 24 અવਤਾਰਾਂ ਦੀ ਤਪੱਸਿਆ ਮਿਹਨਤ ਖਿਮਾ ਕਰਨੀ 50 ਲੱਖ ਤੋਂ ਜ਼ਿਆਦਾ ਨਹੀਂ ਪੈਦਾ ਕਰ ਸਕੇ ਬ੍ਰਾਹਮਣੀ ਨਿਜ਼ਾਮ ਦੀ ਰੁਕਾਵਟ ਔਰ ਹੋਰ ਵੀ ਮੈਂ ਅਰਜ਼ ਕਰਾਂ ਇੱਥੇ ਸਤਨਾਮੀ ਵੀ ਨਹੀਂ ਫੈਲ ਸਕੇ ਬਹੁਤ ਵੱਡਾ ਇਹ ਪੰਥ ਚਲਿਆ ਬਹੁਤ ਵੱਡੇ ਪੱਧਰ ਦਾ ਬ੍ਰਾਹਮਣੀ ਨਿਜ਼ਾਮ ਨੇ ਥਾਂ ਥਾਂ ਤੇ ਰੋਕਾ ਖੜੀਆਂ ਕਰਕੇ ਇਹਨੂੰ ਵੀ ਖਤਮ ਕੀਤਾ ਤੇ ਫਿਰ ਆਏ ਗੁਰੂ ਨਾਨਕ ਕਹਿਣ ਲੱਗੇ ਨਵੀਂ ਪਹਿਨਣਾ ਮੈਂ ਜਨੇਊ ਪਾਵੇਂ ਸਦੀਆਂ ਤੋਂ ਪਰੰਪਰਾ ਮੇਰੀ ਉਮਤ ਦੇ ਚ ਇਹੀ ਹੈ ਕਿ ਜਨੇਊ ਪਹਿਨਦੇ ਨੇ ਪਰ ਮੈਂ ਹੁਣ ਇਸ ਪਰੰਪਰਾ ਨੂੰ ਤੋੜਦਾ ਮੈਂ ਨਹੀਂ ਜਨੇਊ ਪਹਿਨਦਾ 9 ਸਾਲ ਦੇ ਗੁਰੂ ਨਾਨਕ ਹਿੱਲ ਗਿਆ ਬ੍ਰਾਹਮਣੀ ਸਮਾਜ ਹੈ ਤੇ 9 ਸਾਲ ਦਾ ਬੱਚਾ ਬਾਗੀ ਇਹ ਜਨੇਊ ਨਹੀਂ ਪਹਿਨਦਾ ਜੇ ਅੱਜ ਕਹਿੰਦਾ ਹੈ ਜਨੇਊ ਨਹੀਂ ਪਹਿਨਦਾ ਤੇ ਕੱਲ ਕਹੇਗਾ ਮੈਨੂੰ ਵੈਦਿਕ ਰੀਤੀ ਪ੍ਰਵਾਨ ਨਹੀਂ ਪਰਸੋ ਇਹ ਕਹੇਗਾ ਮੈਨੂੰ ਬ੍ਰਾਹਮਣੀ ਨਿظام ਪ੍ਰਵਾਨ ਨੇ ਹੁਣੇ ਤੋ ਹੀ ਰੋਖਾ ਲਾਓ ਤੋਂ ਖਿਮਾ ਕਰਨੀ ਕਦਮ-ਕਦਮ ਦਿੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਹੁਣ ਤੱਕ ਜੜਾ ਵੱਡਣ ਦੀ ਕੋਸ਼ਿਸ਼ ਕੀਤੀ ਗਈ ਪਰ ਮੈਂ ਇਹਨਾਂ ਬ੍ਰਾਹਮਣਾ ਨੂੰ ਆਖਦੇ ਆ ਇਨਾਂ ਜੜਾਂ ਦੇ ਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਨੇ ਆਪਣਾ ਹੋਂਨ ਪਾਇਆ ਖਿਮਾ ਕਰਨੀ ਇਹ ਜੜਾ ਨਹੀਂ ਵੱਡੀਆਂ ਜਾਂਦੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਆਪਣੀ ਥਾਂ ਤੇ ਮਜ਼ਬੂਤ ਰਹਿਣ ਗਿਆ ਔਰ ਮਹਾਨ ਰਹਿਣ ਗਿਆ ਜਿੱਥੇ ਤੰਗ ਆ ਕੇ ਇਕਬਾਲ ਨੇ ਆਖੇ ਜਿੱਥੇ ਤੰਗ ਆ ਕੇ ਕਬੀਰ ਨੇ ਕਿਹਾ ਔਰ ਜਿੱਥੇ ਤੰਗ ਆ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਤਰਾਜ਼ ਕੀਤਾ ਇਨਕਾਰ ਕੀਤਾ ਉਥੇ ਤੰਗ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣਾ ਪਿਆ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਸ਼ਕਤੀ ਕੋਉ ਤੋਂ ਬਾਹਮਣ ਕੋ ਨਾ ਹੈ ਕਹਿ ਤਬ ਆਵਤ ਹਾਂ ਜੋ ਕਰੂੰ ਸਪਸ਼ਟ ਇੰਜ ਕਹਿ ਦਿੱਤਾ ਮੈਂ ਬਾਹਮਣ ਦਾ ਪੁੱਤਰ ਹੀ ਨਹੀਂ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਗੱਲ ਖਤਮ سلسلہ ਖਤਮ ਤੋਂ ਇਤਨੇ ਵੱਡੇ ਪਦਰ ਦੇ ਉਤਾਰੀ ਪੁਰਸ਼ਾਂ ਨੇ ਮਾਤਮਾ ਬੁੱਧ ਨੇ ਸਵਾਮੀ ਮਹਾਵੀਰ ਨੇ ਕਬੀਰ ਪੰਥੀਆਂ ਨੇ ਔਰ ਸਤਨਾਮੀਆਂ ਨੇ ਤੇ ਫਿਰ ਗੁਰੂ ਘਰ ਨੇ ਕੋਸ਼ਿਸ਼ ਕੀਤੀ ਔਰ ਮੈਂ ਅਰਜ਼ ਕਰਾਂ ਉਹ ਨਿਜ਼ਾਮ ਜਿਹੜੇ ਖੜੇ ਹੋਏ ਸਨ ਸੁਧਾਰ ਕਬੀਰ ਪੰਥੀ ਜੈਨੇ ਬੋਧੀ ਕਰੀਬਨ ਕਰੀਬਨ ਮਿਟਾ ਦਿੱਤੇ ਗਏ ਇਸ ਦੇਸ਼ ਦੇ ਵਿੱਚ ਇਤਿਹਾਸ ਤੁਸੀਂ ਪੜ੍ਹ ਕੇ ਵੇਖੋ ਮੈਂ ਜਦ ਇਸ ਢੰਗ ਨਾਲ ਦੇਖਣਾ ਕਿ ਮਿੱਟ ਕਿਉਂ ਗਏ ਮਹਾਤਮਾ ਬੁੱਧ ਜੈਸਾ ਤਪੀਸ਼ਵਰ 12 ਸਾਲ ਉਸਨੇ ਤਪ ਕੀਤਾ ਜ਼ਿੰਦਗੀ ਦੇ ਬੜੇ ਗਹਿਰੇ ਰਾਜ਼ ਉਸਨੇ ਲੱਭੇ ਉਹ ਦੇਸ਼ ਦੇ ਵਿੱਚ ਉਹਨਾਂ ਰਾਜਾਂ ਨੂੰ ਮੰਡਾ ਰਿਆ ਲੇਕਿਨ ਕਿਸ ਨੇ ਰੋਕ ਖੜੀ ਕਰ ਦਿੱਤੀ ਬ੍ਰਾਹਮਣਾਂ ਨੇ ਨਹੀਂ ਮੰਨਣ ਦੇਣਾ ਨਹੀਂ ਚੱਲਣ ਦੇਣਾ ਇੱਥੇ ਸੂਫੀ ਫਕੀਰਾਂ ਦੇ ਵੀ ਕਦਮ ਰੋਕੇ ਗਏ ਔਰ ਮੈਂ ਅਰਜ਼ ਕਰਾਂ ਜਿਹੜੇ ਜਿਹੜੇ ਬ੍ਰਾਹਮਣ ਤੋਂ ਸਤਾਏ ਹੋਏ ਸਨ ਉਹਨਾਂ ਸਾਰੇ ਭਗਤਾਂ ਨੂੰ ਗੁਰੂ ਅਰਜਨ ਤੇ ਗੁਰੂ ਨਾਨਕ ਦੇਵ ਜੀ ਨੇ ਅਪਣਾਇਆ ਜਿਹੜੇ ਸਤਾਇਆ ਹੋਇਸਨ ਨਾਮਦੇਵ ਸਤਾਇਆ ਹੋਇਆ ਸੀ ਸੂਦ ਸੂਦ ਕਰ ਮਾਰ ਉਠਾਇਓ ਕਹੋਂ ਕਰੂੰ ਬਾਪ ਬੀਠਲਾ ਸੂਦਰ ਸੂਦਰ ਕਰਕੇ ਮਾਰ ਕੇ ਮੈਨੂੰ ਬਾਹਰ ਕੱਢ ਛੜਿਆ ਮੈਂ ਦੋਵੇਂ ਮੰਦਰ ਦੇਖੇ ਨੇ ਆਉਂਦਾ ਤੇ ਬੀਠਲ ਮੰਦਰ ਬੀਠਲ ਮੰਦਰ ਹੈ ਪੰਡਰਪੁਰ ਦੇਚ ਤੇ ਜਿਹੜਾ ਮੰਦਰ ਫਿਰ ਚੁਕਿਆ ਉਹ ਹੈ ਆਉਂਦਾ ਦੇ ਔਂਡਾ ਹਜ਼ੂਰ ਸਾਹਿਬ ਤੋਂ 40 ਮੀਲ ਦੂਰੀ ਤੇ ਹੈ ਤੇ ਪੰਡਰਪੁਰ ਗਲਬਨ 300 ਮੀਲ ਪੈ ਜਾਂਦਾ ਹੈ ਇਹਨਾਂ ਦੋਵਾਂ ਥਾਂ ਤੇ ਮੈਂ ਗਿਆ ਫਿਰ ਇਹ ਆਇਆ ਮੰਦਿਰ ਵੀ ਦੇਖਿਆ ਔਂਡਾ ਦੇ ਚੇ ਮੂਰਤੀਆਂ ਦਾ ਮੂੰਹ ਇੱਕ ਪਾਸੇ ਤੇ ਮੰਦਿਰ ਦਾ ਦਰਵਾਜ਼ਾ ਦੂਜੇ ਪਾਸੇ ਅਜ ਵੀ ਹੈ ਹੁਣੇ ਜਦ ਪਿਛਲੇ ਦਿਨੀ ਕੁ 2 ਮਹੀਨੇ ਪਹਿਲੇ ਦਾਸ ਹਜ਼ੂਰ ਸਾਹਿਬ ਗਿਆ ਸੀ ਫਿਰ ਵੀ ਮੈਂ ਔਂਡਾ ਤੋਂ ਲੰਘਦਾ ਹੋਇਆ ਗਿਆ ਕਾਰ ਤੇ ਜਾ ਰਿਹਾ ਸੀ ਤੋਂ ਔਂਡਾ 1 ਮੀਲ ਥੱਲੇ ਜੋ ਹੈ ਹਾਈਵੇ ਤੋਂ ਥੱਲੇ ਇੱਕ ਪਾਸੇ ਕਸਬਾ ਹੈ ਮੈਂ ਕਿ ਚਲੋ ਵੇਖਦੇ ਜਾਂਦੇ ਆਂ ਬਾਹਰੀ ਉਸ ਦਾ ਮੰਦਿਰ ਬਣਾਇਆ ਜਿਵੇਂ ਤੱਕੇ ਮਾਰ ਕੇ ਮੰਦਿਰ ਚੋਂ ਬਾਹਰ ਕੱਢਿਆ ਸੀ ਨਾ ਤੇ ਹੁਣ ਵੀ ਉਸ ਦਾ ਛੋਟਾ ਜਿਹਾ ਮੰਦਿਰ ਨਾਮਦੇਵ ਦਾ ਬਾਹਰ ਹੀ ਬਣਾਇਆ ਹੈ ਇਹ ਨਾਮਦੇਵ ਦਾ ਥੜਾ ਜੀ ਇੱਥੇ ਬੈਠਾ ਸੀ ਤੇ ਪੰਡਰਪੁਰ ਤੇ ਮੈਂ निराला سلسلہ ਦੇਖਿਆ ਅੰਦਰ ਵਿਠਲ ਦਾ ਮੰਦਿਰ ਵੇਖਿਆ ਤਰ੍ਹਾਂ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਜਦ ਮੈਂ ਬਾਹਰ ਨਿਕਲਣ ਲੱਗਾ ਨਾ ਦੂਜੇ ਦਰਵਾਜ਼ੇ ਦੇ ਰਾਹੀਂ ਤੇ ਦੂਜੇ ਦਰਵਾਜ਼ੇ ਦੇ ਵਿੱਚ ਪੌੜੀਆਂ ਦੇਤੇ ਥਾਲ ਦੇ ਵਿੱਚ ਇੱਕ ਮੂਰਤੀ ਸੀ ਤੇ ਪੁਜਾਰੀ ਆਵਾਜ਼ ਲਾਣਾ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾ ਤੇ ਮੈਂ ਕਿਹਾ ਪੁਜਾਰੀ ਜੀ ਪਹਿਲੇ ਮੈਨੂੰ ਗੱਲ ਦੱਸੋ ਸਾਰਿਆਂ ਦੀਆਂ ਮੂਰਤੀਆਂ ਤੇ ਮੰਦਰ ਦੇ ਅੰਦਰ ਨੇ ਤੇ ਨਾਮਦੇਵ ਦੀ ਮੂਰਤੀ ਇੱਥੇ ਜੁੱਤੀਆਂ 'ਚ ਰੱਖੀ ਹੋਈ ਇੱਥੇ ਤੇ ਲੋਕੀ ਜੁੱਤੀਆਂ ਉਤਾਰ ਕੇ ਅੰਦਰ ਜਾਂਦੇ ਨੇ ਬਾਹਰ ਨਿਕਲਦੇ ਤੇ ਪੌੜੀਆਂ ਦੇਚ ਅਖਣ ਲਗੇ ਇਹ শূਦਰ ਹੈ ਨਾ ਇਨਕੀ ਮੂਰਤੀ ਅੰਦਰ ਸਥਾਪਨ ਨਹੀਂ ਹੋ ਸਕਦੀ শূਦਰ ਸੰਤ ਨੇ ਮਥਾਵਿਤੇ ਕੋ ਪੈਸੇ ਵੀ ਚੜਾਓ ਪਰ ਹੈ ਨ শূਦਰ ਅੰਦਰ ਨਹੀਂ ਵੜਨਦੇ ਉੱਥੇ ਬੋਲ ਮੈਂ ਆਪਣੇ ਪੈਰੀ ਚ ਨੋਟ ਕੀਤੇ ਮੈਂ ਇੱਕ ਨਾਮ ਦਿਓ ਤੈਨੂੰ ਉਦੋਂ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕਢਿਆ ਸੀ ਅੱਜ ਤੇਰੀ ਮੂਰਤੀ ਨੂੰ ਧੱਕੇ ਮਾਰ ਕੇ ਬਾਹਰ ਕਢਿਆ ਹੈ ਇਹ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਵੜਨ ਨੂੰ ਤਿਆਰ ਨਹੀਂ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਦੇਣ ਨੂੰ ਜੋ ਹੈ ਥਾਂ ਦੇਣ ਨੂੰ ਤਿਆਰ ਨਹੀਂ ਅੱਜ ਤੱਕ ਇਹ ਨਿਜ਼ਾਮ ਮੌਜੂਦ ਹੈ ਮੂਰਤੀ ਉਸ ਦੇ ਅੰਦਰ ਨਵੇਂ ਸਥਾਪਨ ਕਰਨੇ ਬਾਹਰ ਬੈਠੇ ਪੌੜੀਆਂ ਤੇ ਬੈਠੇ ਤੇ ਖਿਮਾ ਕਰਨੇ ਨਾਮਦੇਵ ਜੈਸੇ ਬ੍ਰਹਮ ਗਿਆਨੀ ਨਾਲ ਇਤਨੀ ਈਰਖਾ ਕਬੀਰ ਜੈਸੇ ਸੰਤ ਨਾਲ ਇਤਨਾ ਦਰੋਹ ਮਹਾਤਮਾ ਬੁੱਧ ਜੈਸੇ ਮਹਾਨ ਪੈਗੰਬਰੀ ਪੁਰਸ਼ ਨਾਲ ਇਤਨੀ ਦੁਸ਼ਮਣੀ ਤੋਂ ਖਿਮਾ ਕਰਨੇ ਜਦ ਪੈਗੰਬਰਾਂ ਤੇ پیغمبر ਮਹਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਬਾ ਔਰ ਵੱਡਾ ਅਦਰਸ਼ ਲੈ ਕੇ ਆਏ ਤਾਂ ਉਤਨੀ ਵੱਡੀ ਦੁਸ਼ਮਣੀ ਸਾਹਮਣੇ ਆਣੀ ਸੀ ਕੁਦਰਤੀ ਗੱਲ ਹੈ کیونکہ گرو نے کے بنا ہوئے سدھانت برامنی مت واسطے کوئی تھا نہیں جگہ نہیں ہے اور نو سال تو گرنانک نے یہ بغاوت شروع کی تھی میں نہیں پہننا جنے ہو گل ختم میں پرمپراوادی نہیں ہوں اور میں وید بھی نہیں پڑھنا دیا نند نے کہہ دیتا گرنانک کوئی کو وید پاٹھی تھوڑی سی گرنانک کو کوئی سنسکرت تھوڑی آتی تھی انہوں نے ਨਿਰਭੈ ਕੀ ਜਗ੍ਹਾ ਪਰ ਨਿਰਭਉ ਲਿਖਾ ਹੈ ਪਰ ਉਹਨੂੰ ਕੌਣ ਦੱਸੇ ਗੁਰੂ ਨਾਨਕ ਸੰਸਕ੍ਰਿਤ ਪੜਾਣ ਆਇਆ ਇਸ ਦੇ ਵਿੱਚ ਟੀਚਰ ਸੀ ਕੋਈ ਸੰਸਕ੍ਰਿਤ ਪੜਾਣ ਆਇਆ ਨਹੀਂ ਗੁਰੂ ਨਾਨਕ ਸੱਚ ਪੜਾਣ ਆਇਆ ਸੀ ਸੱਚ ਕੀ ਹੈ ਆਹਾ ਇਹ ਭਾਸ਼ਾ ਤੇ ਅਲੱਗ-ਅਲੱਗ ਭਾਂਡੇ ਨੇ ਚਾਹੇ ਅਰਬੀ ਹੈ ਫਾਰਸੀ ਹੈ ਸੰਸਕ੍ਰਿਤ ਹੈ ਪੰਜਾਬੀ ਹੈ ਸਿੰਧੀ ਹੈ ਬੰਗਲਾ ਹੈ ਮਰਾਠੀ ਹੈ ਇਹ ਤੇ ਭਾਂਡੇ ਨੇ ਦੇਖਣਾ ਤੇ ਇਹ ਭਾਂਡੇ ਵਿੱਚ ਭੋਜਨ ਕੀ ਹੈ ਤੇ ਭਾਂਡੇ ਵਿੱਚ ਭੋਜਨ ਛਕਣ ਲਈ ਭਾਂਡੇ ਚਾਹੀਦੇ ਨੇ ਇਹ ਅਰਬੀ ਇੱਕ ਭਾਂਡਾ ਹੈ ਸੰਸਕ੍ਰਿਤ ਇੱਕ ਭਾਂਡਾ ਹੈ ਇੰਗਲਿਸ਼ ਇੱਕ ਭਾਂਡਾ ਹੈ ਪੰਜਾਬੀ ਇੱਕ ਭਾਂਡਾ ਹੈ ਔਰ ਇਸੇ ਤਰੀਕੇ ਨਾਲੇ ਬਰਤਨ ਹੈ ਬੰਗਾਲੀ ਸਿੰਧੀ ਮਰਾਠੀ ਸਵਾਲ ਤੇ ਹੈ ਭਾਂਡੇ ਚ ਹੈ ਕਿ ਭਾਂਡਾ ਸੋਨੇ ਦਾ ਹੋਵੇ ਤੇ ਭਾਂਡੇ ਦੇ ਵਿੱਚ ਮਿੱਟੀ ਹੋਵੇ ਤੇ ਭੁੱਖ ਮਿਟੇਗੀ ਮਿੱਟੀ ਖਾ ਕੇ ਤੇ ਜੇ ਭਾਂਡਾ ਅਗਰ ਮਿੱਟੀ ਦਾ ਹੋਵੇ ਉਹਦੇ 36 ਪ੍ਰਕਾਰ ਦਾ ਭੋਜਨ ਪਰੋਸਿਆ ਹੋਇਆ ਹੋਇਆ ਖਿਮਾ ਕਰਨੇ ਛੱਕ ਕੇ ਤ੍ਰਿਪਤੀ ਮਿਲੇਗੀ। ਆਹ ਆਹ ਆਹ। ਔਰ ਅਵਰ ਤੇ ਮੈਂ ਮੰਨਦਾ ਹੀ ਨਹੀਂ ਕਿ ਕੋਈ ਭਾਂਡਾ ਮਿੱਟੀ ਦਾ ਹੈ ਸਾਰੇ ਭਾਂਡੇ ਸੋਨੇ ਦੇ ਨੇ। ਚਾਹੇ ਸੰਸਕ੍ਰਿਤ ਹੈ ਤੇ ਚਾਹੇ ਫਾਰਸੀ ਹੈ। ਚਾਹੇ ਅਰਬੀ ਹੈ ਤੇ ਚਾਹੇ ਪੰਜਾਬੀ ਹੈ। ਚਾਹੇ ਉਰਦੂ ਹੈ ਤੇ ਚਾਹੇ ਬੰਗਲਾ ਹੈ। ਚਾਹੇ ਮਰਾਠੀ ਹੈ ਇਹ ਸਭ ਭਾਂਡੇ ਸੋਨੇ ਦੇ ਨੇ ਪਰ ਭਾਂਡੇ ਦੀ ਮਹਾਨਤਾ ਸੋਨੇ ਕਰਕੇ ਨਹੀਂ ਭਾਂਡੇ ਦੀ ਮਹਾਨਤਾ ਹੋਵੇਗੀ ਭਾਂਡੇ 'ਚ ਹੈ ਕਿ ਭਾਂਡਿਆਂ ਵਿੱਚ ਪਖੰਡ ਹੈ ਭਾਂਡਿਆਂ ਵਿੱਚ ਝੂਠ ਪਿਆ ਹੈ ਭਾਂਡਿਆਂ ਵਿੱਚ ਵਿਤਕਰੇ ਪਏ ਨੇ ਭਾਂਡਿਆਂ ਵਿੱਚ ਦੁਸ਼ਮਣੀ ਪਈ ਹੈ ਇਹਨਾਂ ਭਾਂਡਿਆਂ ਨੂੰ ਕੀ ਕਰੀਏ ਛੱਕ ਕੇ ਤ੍ਰਿਪਤੀ ਮਿਲੇਗੀ ਵੈਰ ਵਿਰੋਧ ਪਿਆ ਹੋਵੇ ਵਰਣਵੰਡ ਪਈ ਹੋਵੇ ਔਰ ਤਰ੍ਹਾਂ ਤਰ੍ਹਾਂ ਦੇ ਤਕਸੀਮ ਕਰਨ ਦੇ ਤੌਰ ਤਰੀਕੇ ਤੇ ਅਜਿਹੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੁਣੀ ਦੱਸਦੇ ਪਏ ਐ ਕਿ ਹਰੇਕ ਤਿੱਕਰ ਇਹਨਾਂ ਨੇ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਿਆ ਪੰਜਾਬ ਨੂੰ ਆਪਣਾ ਹਿੱਸਾ ਨਹੀਂ ਸਮਝਦੇ ਪਏ ਤੇ ਇਹਨਾਂ ਨੇ ਪੰਜਾਬ 'ਚ ਰਹਿਣ ਵਾਲਿਆਂ ਨੂੰ ਕਿਸ ਤਰ੍ਹਾਂ ਅਪਣਾ ਆਂ ਗਿਆਂ ਆਪਣਾ ਇਹ ਸਮਝ ਨਾ ਕਿ ਸਾਡੇ ਵੀ ਇਹ ਮੁਲਕ ਦੇ ਰਹਿਣ ਵਾਲੇ ਵਾਸੀ ਹੈ ਇਸੇ ਕਰਕੇ ਤੇ ਉਹ ਪੰਜਾਬ ਦੇ ਲੋਕਾਂ ਨੂੰ ਰਾਈਟ ਨਹੀਂ ਦਿੰਦੇ ਕਿ ਪੰਜਾਬ ਦੇ ਲੋਕਾਂ ਨਾਲ ਧੱਕਾ ਕੀਤਾ ਜਾਂਦਾ ਵੈ ਬਾਕੀ ਸੂਬਿਆਂ ਦੇ ਵਿੱਚ ਕੋਈ ਟੈਮ ਬੰਦਾ ਤੇ ਉਹਦੇ ਨਾਂ ਲਾ ਦਿੰਦੇ ਆ ਤੇ ਜੇ ਪੰਜਾਬ 'ਚ ਬਣ ਵੀ ਜਾਂਦਾ ਤੇ ਪੰਜਾਬ ਦਾ ਨਾਂ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਤੱਕਾ ਹੋ ਰਿਹਾ ਵੈ ਸਾਲਾ ਕਿ ਇਸ ਆਜ਼ਾਦੀ ਨੂੰ ਹਾਸਲ ਕਰਨ ਵਾਸਤੇ ਇਸ ਮੁਲਖ ਦੀ ਆਜ਼ਾਦੀ ਨੂੰ ਹਾਸਲ ਕਰਨ ਵਾਸਤੇ ਸਭ ਨਾਲ ਜ਼ਿਆਦਾ ਯੋਗਦਾਨ ਜਿਹੜਾ ਨਾ ਆਪਣੇ ਸਿੱਖ ਵੀਰਾਂ ਦਾ ਪੰਜਾਬੀਆਂ ਦਾ ਖੂਨ ਦੀਆਂ ਜਿਹੜੀਆਂ ਨਦੀਆਂ ਵਹਿ ਗਈਆਂ ਪੰਜਾਬੀਆਂ ਦੀਆਂ ਕੁਰਬਾਨੀਆਂ ਦਿੱਤੀਆਂ ਪੰਜਾਬੀਆਂ ਨੇ ਤੇ ਜਿੱਲੇ ਹਿੱਸਾ ਲੈਣ ਦੀ ਵਾਰੀ ਆਈ ਜਾਂ ਰਾਈਟ ਦੀ ਵਾਰੀ ਆਈ ਹਕੂਕ ਦੀ ਵਾਰੀ ਆਈ ਤੇ ਉਦੋਂ ਪੰਜਾਬੀਆਂ ਨੂੰ ਭੁੱਲ ਗਏ ਅੱਜ ਵੀ ਤੁਸੀਂ ਦੇਖ ਲਓ ਕਿ ਜਿਹੜੀ ਸਿੱਖ ਰੈਜiment ਹੈ ਨਾ ਉਹ ਸਭ ਨਾਲ ਅੱਗੇ ਜਾ ਕੇ ਲੜਦੀ ਹੈ ਜਦੋਂ ਵੀ ਕੋਈ ਮਸਲਾ ਬੰਦਾ ਲੜਾਈ ਦਾ ਤੇ ਸਿੱਖ ਰੈਜiment ਸਭ ਨਾਲ ਅੱਗੇ ਹੁੰਦੀ ਹੈ ਕਿਉਂ ਕਿ ਉਹ ਬਹਾਦਰ ਤੇ ਦਲੇਰ ਨੇ ਇਹ ਸਿੱਖਾਂ ਦੀ ਤੁਸੀਂ ਇਤਿਹਾਸ ਚੁੱਕ ਕੇ ਦੇਖ ਲਓ ਆਪਣੇ ਸਿੱਖ ਬਰਾਦਰੀ ਦਾ ਕਿਉਂ ਇੰਤਹਾਈ ਬਹਾਦਰ ਤੇ ਦਲੇਰ ਹੈ ਹਾਂ ਕਿਸੇ ਨਾਲ ੱੱੱਕਾ ਨਹੀਂ ਕਰਦੇ ਪਰ ਜੇ ਕੋਈ ਉਹਨਾਂ ਦੇ ਨਾਲ ੱੱੱਕਾ ਕਰਨ ਦੀ ਕੋਸ਼ਿਸ਼ ਕਰੇ ਤੇ ਉਹਨੂੰ ਛੱਡਦੇ ਵੀ ਨਹੀਂ ਇਹ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਿੱਖ ਆਪਣੀ ਜਿਹੜੀ ਬਕੌਮ ਹੈ ਨਾ ਇਹ ਬਹੁਤ ਹੀ ਦਲੇਰ ਤੇ ਬਹਾਦਰ ਹੈ ਉਹਨੇ ਹਮੇਸ਼ਾ ਜ਼ਾਲਿਮਾਂ ਦਾ ਜ਼ਾਲਿਮਾਂ ਦੇ ਖਿਲਾਫ ਖੜੇ ਹੋਇਆ ਤੇ ਮਜ਼ਲੂਮਾਂ ਦਾ ਸਾਥ ਦਿੱਤਾ ਹੈ ਜਿੰਦੇ ਉੱਤੇ ਜ਼ੁਲਮ ਹੋ ਰਿਹਾ ਉਹਦੇ ਨਾਲ ਖੜੇ ਹੋ ਜਾਂਦੇ ਤੇ ਜ਼ਾਲਮ ਦੇ ਨਾਲ ਜੰਗ ਲੜ ਲੈਂਦੇ ਹਾਲਕਿ ਜੰਗ ਉਹਨਾਂ ਦੀ ਆਪਣੀ ਨਹੀਂ ਸੀ ਤੁਸੀਂ ਦੇਖ ਲਓ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਿ ਜੰਗ ਉਹਨਾਂ ਦੀ ਸੀ ਔਰੰਗਜ਼ੇਬ ਨਾਲ ਸਿਰਫ ਮਜ਼ਲੂਮਾਂ ਦੀ ਖਾਤਰ ਉਹਨਾਂ ਨੇ ਔਰੰਗਜ਼ੇਬ ਨਾਲ ਜੰਗ ਲੜੀ ਆਪਣਾ ਪਰਿਵਾਰ ਤਿਕਰ ਸ਼ਹੀਦ ਕਰਾ ਦਿੱਤਾ ਕਾਦੇ ਵਾਸਤੇ ਕਿ ਹੱਕ ਦੀ ਜੰਗ ਲੜਨਦੇ ਸੀ ਤੇ ਇਤਿਹਾਸ ਇਸ ਚੀਜ਼ ਦਾ ਗਵਾਹ ਹੈ ਕਿ ਜਿਹੜੇ ਸਿੱਖ ਕੌਮ ਹੈ ਨਾ ਇਹ ਬੜੀ ਦਲੇਰ ਤੇ ਬਹਾਦਰ ਹੈ ਇਹ ਕਦੀ ਡਰਦੇ ਨਹੀਂ ਪਰ ਕੀ ਹੈ ਕਿ ਪੰਜਾਬ ਦੇ ਵਿੱਚ ਹੁਣ ਉਹਨਾਂ ਨੂੰ ਰਾਈਟ ਨਹੀਂ ਦਿੱਤੇ ਜਾਂਦੇ ਤੁਸੀਂ ਦੇਖ ਲਓ ਕਿ ਭਾਈ ਅਮਰਤਪਾਲ ਵਾਲੀ ਦੇਖ ਲਓ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਐਨਐਸਏ ਜਿਹੜੀ 1 ਸਾਲ ਦੀ ਹੈ ਤੇ ਭਾਈ ਅਮਰਤਪਾਲ ਨੇ 2 ਸਾਲ ਦੀ ਐਨਐਸਏ ਕੱਟ ਲਈ ਹੈ ਤੇ ਉਹ ਤੀਜੇ ਸਾਲ ਦੀ ਵੀ ਲਾਤੀ ਹੈ ਕਿਉਂ ਕਿ ਪੰਜਾਬ ਹੈ ਨਾ ਇੰਜ ਕਿਹੜਾ ਕਿਸੇ ਨੇ ਕੁਝ ਕਹਿਣਾ ਇਹ ਹੀ ਅਗਰ ਕੋਈ ਦੂਸਰਾ ਜ਼ਿਲ੍ਹਾ ਹੁੰਦਾ ਤਾਂ ਕਦੀ ਵੀ ਇੰਜ ਨਾ ਹੁੰਦਾ ਲੇਕਿਨ ਕੀ ਹੈ ਕਿ ਪੰਜਾਬ ਸੂਬੇ ਦੇ ਅੰਦਰ ਧੱਕਾ ਹੋ ਰਿਹਾ ਹਰ ਤਰ੍ਹਾਂ ਦੇ ਧੱਕਾ ਹੋ ਰਿਹਾ ਕਿ ਜਿਹੜੇ ਬੰਦੀ ਸਿੰਘ ਹੈ ਉਹ ਆਪਣੀ ਕੈਦ ਪੂਰੀ ਕਰ ਲਈ ਉਹਨਾਂ ਨੇ ਫੇਰ ਵੀ ਨਹੀਂ ਉਹਨਾਂ ਛੱਡਿਆ ਜਾ ਰਿਹਾ ਫੇਰ ਵੀ ਉਹ ਅੱਜ ਵੀ ਕੈਦ ਦੇ ਵਿੱਚ ਹੈ ਉਹਨਾਂ ਵਾਸਤੇ ਵੀ ਆਪਣੇ ਸਿੱਖ ਵੀਰ ਆਏ ਦਿਨ ਕੋਈ ਨਾ ਕੋਈ ਇਹ ਜਲਸਾ ਕੋਈ ਰੈਲੀ ਲੈ ਕੇ ਜਾਂਦੇ ਆ ਇਤਜਾਜ ਕਰਦੇ ਆ ਕਿ ਬੰਦੀ ਸਿੰਘਾਂ ਨੂੰ ਰਹਾਅ ਕੀਤਾ ਜਾਏ ਜਿਨ੍ਹਾਂ ਨੇ ਆਪਣੀ ਕੈਦ ਪੂਰੀ ਕਰ ਲਈ ਹੈ ਫਿਰ ਅਮਰਤਪਾਲ ਦੇਖ ਲੋ ਕਿ ਉਹ ਵੀ 2 ਸਾਲ ਦੀ ਐਨਐਸਏ ਕੱਟ ਚੁੱਕਿਆ ਹਾਲਾਂਕਿ 2 ਸਾਲ ਦੀ ਐਨਐਸਏ ਹੈ ਹੀ ਨਹੀਂ ਕਿ 2 ਸਾਲ ਦੀ ਕੱਟ ਲਈ ਤਾਂ ਤੀਜੇ ਸਾਲ ਦੀ ਵੀ ਲਾਤੀ ਹੈ ਤੇ ਕਸੂਰ ਹੋਂਦਾ ਕੀ ਹੈ ਕਸੂਰ ਹੋਂਦਾ ਹੈ ਹੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਮਕਾਉਂਦਿਆ ਸੀ ਜਿਹੜੇ ਪੰਜਾਬ ਦੇ ਨੌਜਵਾਨ ਸੀ ਉਹਨਾਂ ਨੂੰ ਗੁਰੂ ਦੇ ਲਾੜ ਲਾਉਂਦੇ ਆ ਸੀ ਚੰਗੇ ਕੰਮ ਕਰੰਦੇ ਆ ਸੀ ਇਹ ਕਾਮੀ ਜਿਹੜੀ ਪੰਜਾਬ ਹਕੂਮਤ ਐ ਬਲਕਿ ਜਿਹੜੀ ਦਿੱਲੀ ਸਰਕਾਰ ਆ ਉਹਨੂੰ ਇਹ ਗੱਲ ਹਜ਼ਮ ਨਹੀਂ ਹੋਈ ਫਿਰ ਜਿਹੜੇ ਪੰਜਾਬ ਦੇ ਪੋਲੀਟੀਸ਼ੀਅਨ ਐ ਖੈਰ ਨਾ ਉਹ ਵੀ ਆਂਦੇ ਨੇ ਕਿ ਸਿਰਫ ਆਪਣੀ ਕੁਰਸੀ ਦੀ ਖਾਤਰ ਹਰ ਗੱਲ ਮੰਨਦੇ ਆ ਦਿੱਲੀ ਸਰਕਾਰ ਦੀ ਤੇ ਜੇ ਦਿੱਲੀ ਸਰਕਾਰ ਦਾ ਆਰਡਰ ਚੱਲਣਾ ਹੋਏ ਪੰਜਾਬ ਦੇ ਲੋਕਾਂ ਨੂੰ ਤੇ ਨੀ ਨਾ ਉਹਨਾਂ ਦੇ ਰਾਈਟ ਮਿਲਨੇ ਫਿਰ ਐਂਜੀ ਹੋਣਾ ਤੱਕਾ ਹੀ ਹੋਣਾ ਕਿ ਅਮਰਿਤਪਾਲ ਵੀ ਇਸੇ ਕਰਕੇ ਅਮਰਿਤਪਾਲ ਨੂੰ ਬਾਹਰ ਨਹੀਂ ਹੋਂ ਦੇਂਦੇ ਕਿ 2027 ਦੇ ਅਗਰ ਚੋਣਾਂ ਆਈਆਂ ਤੇ ਇਹਨੇ ਬੜੀ ਵੱਡੀ ਲੀਡ ਨਾਲ ਜਿੱਤਿਆ ਨਾ ਮੈਂ ਤੇ ਇਹ ਸੀਐਮ ਵੀ ਬਣ ਜਾਣਾ ਇਹਨੇ ਕਿਉਂਕਿ ਜਿੰਨੀ ਆਵਾਮ ਇਹਨੂੰ ਪਸੰਦ ਕਰਦੀ ਹੈ ਕਿਉਂਕਿ ਤੁਸੀਂ ਦੇਖ ਹੀ ਲਿਆ ਹੈ ਕਿ ਪੰਜਾਬ ਦੀ ਆਵਾਮ ਅਮਰਿਤਪਾਲ ਵਾਸਤੇ ਜਾਨ ਦੇਣ ਤੱਕਰ ਜਾਂਦੀ ਹੈ ਕਿਉਂਕਿ ਇੱਕ ਅੱਛਾ ਹੁਕਮਰਾਨ ਬਣਨ ਦੀ ਉਹਦੇ ਸਲਾਹਯਤ ਹੈ ਵੇ ਕਿ ਉਹ ਆਪਣੇ ਆਵਾਮ ਦੀ ਦੁੱਖ ਤਕਲੀਫ ਨੂੰ ਸਮਝਦਾ ਹੈ ਕਿ ਜਿੰਨੇ ਬਗੈਰ ਕਿਸੇ ਫਾਇਦੇ ਦੇ ਦੇਖ ਲੋ ਕਿ ਪੰਜਾਬ ਦੇ ਜਿਹੜੇ ਨੌਜਵਾਨ ਨਸ਼ੇ 'ਚ ਗਰਕ ਹੁੰਦੇ ਸੀ ਉਹਨਾਂ ਦੀ ਖਾਤਰ ਆਵਾਜ਼ ਉਠਾਈ ਉਹਨਾਂ ਨਸ਼ੇ ਛਡਾਉਂਦਿਆ ਸੀ ਫਿਰ ਗੁਰੂ ਦੇ ਲਾੜ ਲਾਉਂਦਿਆ ਸੀ ਅੱਜ ਅਗਰ ਸਜ਼ਾ ਕੱਟਣਦਿਆ ਹੈ ਤੇ ਕਾਦੇ ਤੋਂ ਕੱਟਣਦਿਆ ਇਸੇ ਕਰਕੇ ਨਾ ਹਾਲਾਂਕਿ ਉਹਨੇ ਕੋਈ ਆਪਣਾ ਜ਼ਾਤੀ ਜੁਰਮ ਤਾਂ ਨਹੀਂ ਕੀਤਾ ਸਿਰਫ ਪੰਜਾਬ ਦੇ ਲੋਕਾਂ ਦੇ ਖਾਤਰ ਕਿਉਂਕਿ ਉਹਨੂੰ ਪੰਜਾਬ ਦੇ ਲੋਕਾਂ ਦਾ ਖਿਆਲ ਸੀ ਕਿ ਯਾਰ ਨੌਜਵਾਨੀ نسل ਤਬਾਹ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਸ਼ੁਰੂ ਦੇ ਵਿੱਚ ਸ਼ੁਰੂ ਤੋਂ ਹੀ ਐਂ ਜੀ ਨਾ ਧੱਕਾ ਕੀਤਾ ਜਾ ਰਿਹਾ ਪੰਜਾਬ ਨੂੰ ਆਪਣਾ ਹੱਕ ਅੰਗ ਨਹੀਂ ਸਮਝਦੇ ਆਪਣਾ ਇਹ ਨਹੀਂ ਸਮਝਦੇ ਕਿ ਵੀ ਸਾਡਾ ਹੀ ਸੂਬਾ ਵੈ ਸਿਰਫ ਕਹਿਣ ਦੀ ਹੱਤ ਕਰ ਕੇ ਕਹਿ ਦਿੰਦੇ ਆ ਕਿ ਪੰਜਾਬ ਸਾਡਾ ਲੇਕਿਨ ਜਦੋਂ ਕੋਈ ਰਾਈਟ ਦੇਣ ਦੀ ਵਾਰੀ ਆਉਂਦੀ ਹਕੂਕ ਦੇਣ ਦੀ ਵਾਰੀ ਆਉਂਦੀ ਹੈ ਉਦੋਂ ਪੰਜਾਬੀਆਂ ਨੂੰ ਭੁੱਲ ਜਾਂਦੇ ਆ ਤੇ ਗਾਨੀ ਸੰ ਸਿੰਘ ਮਸਕੀਨਾਂ ਨੇ ਬਹੁਤ ਵਧੀਆ ਤੇ ਅੱਛੇ ਅੰਦਾਜ਼ ਦੇ ਨਾਲ ਸਾਰੀ ਗੱਲਬਾਤ ਕੀਤੀ ਹੈ ਤੁਸੀਂ ਵੀਰੋ ਸੋਣੀ ਵੀ ਲਿਆ ਬਾਕੀ ਵੀਰੋ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਨਾਲ ਧੱਕਾ ਹੋ ਰਿਹਾ ਵੈ ਇਹ ਕਿਦੋਂ ਸਹੀ ਹੋਏਗਾ ਇਹ ਹਕੂਮਤ ਜਿਹੜੀ ਹੈ ਜਿਨ੍ਹਾਂ ਨੂੰ ਕਿਦੋਂ ਅਹਿਸਾਸ ਹੋਏਗਾ ਇਸ ਚੀਜ਼ ਦਾ ਕਿ ਯਾਰ ਇਹ ਪੰਜਾਬੀ ਜਿਹੜੇ ਹੈ ਇਹ ਜਿਹੜੇ ਸਿੱਖ ਵੀਰ ਹੈ ਨਾ ਇਹ ਬੜਾ ਕੁਝ ਕਰਨਦੇ ਇਸ ਮੁਲਕ ਵਾਸਤੇ ਤੁਸੀਂ ਦੇਖ ਲਓ ਕਿ ਇਸ ਮੁਲਕ ਦੀ ਜਿਹੜੀ ਹੈ ਜ਼ਰਾਇਤ ਇਹ ਪੰਜਾਬੀ ਕਰਨਦੇ ਆ ਸਿੱਖ ਵੀ ਨਹੀਂ ਕਰਨਦੇ ਆ ਕਿ ਜਿਹੜੇ ਪੂਰੇ ਮੁਲਕ ਦਾ ਢਿੱਡ ਭਰੰਦੇ ਆ ਤੇ ਉਹਨਾਂ ਵਾਸਤੇ ਸੋਚਦੇ ਹੀ ਨਹੀਂ ਕਿਦੋਂ ਇਹ ਸੋਚਣਗੇ ਵੀਰੋ ਇਸ ਚੀਜ਼ ਦਾ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਦਾ اظہار ਲਾਜ਼ਮੀ ਕਰਿਓ ਦੱਸਿਓ ਕਿ ਹਕੂਮਤਾਂ ਕਿਦੋਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਰਾਈਟ ਦੇਣ ਗਿਆ ਉਹਨਾਂ ਦੇ ਬਾਰੇ ਖਿਆਲ ਕਰਨ ਗਿਆ ਕਿਉਂ ਨਹੀਂ ਇਹਨਾਂ ਨੂੰ ਅਕਲ ਆਉਂਦੀ ਪੰਜਾਬ ਜਿਹੜੇ ਹਕੂਮਤਾਂ ਮੈਂ ਕਿਉਂ ਪੰਜਾਬੀਆਂ ਦੇ ਨਾਲ ਅਜੇ ਠੱਕਾ ਕੀਤਾ ਜਾ ਰਿਹਾ ਬਾਕੀ ਵੀਰੋ ਆਪਣਾ ਰੱਖਿਓ ਢੇਸ ਰੱਖਿਆ ਖਿਆਲ на